The Sunday Show ਦੇ ਆਖਰੀ ਪੜਾਅ ਅੰਤਰਰਾਸ਼ਟਰੀ ਮਾਮਲੇ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਗਿੱਲ ਸਾਹਿਬ, ਜਿਹੜਾ ਯੂਕਰੇਨ ਦਾ ਤੇ ਰੂਸ ਦਾ ਯੁੱਧ ਬਹੁਤ ਲੰਬਾ ਹੋ ਗਿਆ ਔਰ ਹੁਣ ਤੱਕ ਰੂਸ ਜਿਹੜਾ ਯੂਕਰੇਨ ਹੈ ਉਹ ਭਿੜਦਾ ਆ ਰਿਹਾ ਸੀ, ਲੇਕਿਨ ਹੁਣ ਜਿਹੜਾ ਹੈ ਉਹ ਰੂਸ ਜਿਹੜਾ ਉਹਨੇ ਉਹਦੀ ਪੇਸ਼ਕਦਮੀ ਜਿਹੜੀ ਹੈ ਉਹ ਫਿਰ ਸ਼ੁਰੂ ਹੋ ਗਈ ਹੈ। ਯੂਕਰੇਨ ਦੀਆਂ ਫੌਜਾਂ ਨੂੰ ਵਾਪਸ ਵੀ ਆਉਣਾ ਪਿਆ। ਸ਼ਾਇਦ ਇਸੇ ਕਰਕੇ ਹੀ ਜਿਹੜੇ ਤੇਜ਼ੀ ਦੇ ਨਾਲ ਜਿਹੜੀ ਯੂ ਐਸ ਦੀ ਕਾਂਗਰਸ ਹੈ ਉਹਨਾਂ ਨੇ ਉਹ ਜਿਹੜਾ ਸਹਾਇਤਾ ਬਜਟ ਹੈ ਉਹਨੂੰ ਮਨਜ਼ੂਰੀ ਬੜੀ ਤੇਜ਼ੀ ਨਾਲ ਦਿੱਤੀ ਹੈ ਜੀ।
ਜੀ।
ਔਰ ਤੁਸੀਂ ਕਿਵੇਂ ਦੇਖਦੇ ਹੋ ਜੀ ਇਸ ਮਸਲੇ ਨੂੰ?
ਭੰਮ ਸਾਹਿਬ, ਜਿਹੜਾ ਯੂ ਰੂਸ ਤੇ ਯੂਕਰੇਨ ਦਾ ਯੁੱਧ ਹੈ, ਇਸ ਤੋਂ ਜਿਹੜਾ ਮੀਡੀਆ ਦਾ ਜਿਹੜਾ ਫੋਕਸ ਹੈ ਉਹ ਪਿਛਲੇ ਸਾਲ ਅਕਤੂਬਰ ਸੱਤ ਦੋ ਹਜ਼ਾਰ ਤੇਈ ਜਦ ਬੜਾ ਹੀ ਇੱਕ ਮੰਦਭਾਗਾ ਹਮਲਾ ਇਜ਼ਰਾਈਲ ਦੇ ਉੱਪਰ ਹੋਇਆ ਉਸ ਤੋਂ ਬਾਅਦ ਇਜ਼ਰਾਈਲ ਦੀ ਵੀ ਜਿਹੜੀ ਜਵਾਬੀ ਕਾਰਵਾਈ, ਉਸ ਦੇ ਵਿੱਚ ਵੀ ਜਿਹੜਾ ਪੈਲਸਤੀਨ ਦੇ ਜਿਹੜੇ ਨਜਾਇਜ਼ ਲੋਕਾਂ ਨੂੰ ਜਿਹੜਾ ਬੇਕਸੂਰੇ ਲੋਕਾਂ ਨੂੰ ਜਾਨ ਤੋਂ ਹੱਥ ਗਵਾਉਣੇ ਪਏ ਤੇ ਬਹੁਤ ਹੀ ਮਾੜੇ ਹਾਲਾਤ ਉੱਥੇ ਬਣੇ ਹੋਏ ਆ।
ਜੀ ਜੀ, ਮਾਰਿਆ ਜਾ ਰਿਹਾ, ਹੂੰ
ਉਸ ਦੇ ਕਰਕੇ ਜਿਹੜਾ ਫੋਕਸ ਹੈ ਜਿਹੜਾ ਰੂਸ ਤੇ ਯੂਕਰੇਨ ਦੇ ਯੁੱਧ ਦੇ ਵਿੱਚੋਂ ਜਿਹੜਾ ਹੈ ਉਹ ਮੀਡੀਆ ਦਾ ਇੰਨਾ ਫੋਕਸ ਨਹੀਂ ਰਿਹਾ
ਨਹੀਂ ਰਿਹਾ।
ਪਰ ਭੰਮ ਸਾਹਿਬ, ਇੱਥੋਂ ਵੀ ਜਿਹੜੀਆਂ ਲਗਾਤਾਰ ਅਪਡੇਟਸ ਆ ਰਹੀਆਂ ਨੇ ਤੇ ਇਸ ਦੇ ਵਿੱਚ ਰਸ਼ੀਆ ਨੇ ਉਹਨਾਂ ਦੇ ਕਈ ਜਿਹੜੇ ਸਟ੍ਰੈਟੇਜਿਕਲੀ ਇੰਪੋਰਟੈਂਟ ਜਿਹੜੇ ਟਿਕਾਣੇ ਯੂਕਰੇਨ ਦੇ ਉਹਨਾਂ ਦੇ ਉੱਤੇ ਹਮਲਾ ਕੀਤਾ, ਜਿਸ ਦੇ ਵਿੱਚੋਂ ਜਿਹੜਾ ਬਿਜਲੀ ਦਾ ਇਨਫਰਾਸਟ੍ਰਕਚਰ ਹੈ
ਹੂੰ ਹੂੰ
ਉਸ ਨੂੰ ਟਾਰਗੇਟ ਕੀਤਾ ਗਿਆ ਤੇ ਦੂਸਰੇ ਪਾਸੇ ਭੰਮ ਸਾਹਿਬ, ਯੂਕਰੇਨ ਨੇ ਵੀ ਇਹ ਦਾਅਵਾ ਕੀਤਾ ਹੈ ਕਿ ਜਿਹੜੇ ਰਸ਼ੀਆ ਦੇ ਜਿਹੜੇ ਨਾਲ ਲੱਗਦੇ ਉਹਨਾਂ ਦੇ ਇਲਾਕੇ ਆ, ਉਸ ਦੇ ਉੱਤੋਂ ਜਿਹੜੇ ਉਹਨਾਂ ਦੇ ਤੇਲ ਦੇ ਜਾਂ ਜਿੱਥੋਂ ਸੰਸਾਧਨਾਂ ਦੇ ਉੱਤੇ ਜਿਹੜਾ ਯੂਕਰੇਨ ਦੇ ਵੱਲੋਂ ਅਟੈਕ ਕੀਤਾ ਗਿਆ।
ਹੂੰ ਹੂੰ
ਹੁਣ ਅਪਡੇਟ ਇਹ ਆ ਰਹੀ ਹੈ ਕਿ ਜਿਹੜੇ ਯੂਕਰੇਨ ਦੇ ਫੋਰਸਸ ਹੈ ਉਹਨਾਂ ਨੂੰ ਇੰਟੈਂਸ ਫਾਈਟਿੰਗ ਤੋਂ ਬਾਅਦ ਈਸਟਰਨ ਯੂਕਰੇਨ ਦੇ ਵਿੱਚ ਪਿੱਛੇ ਹਟਣਾ ਪਿਆ ਤੇ ਜਿਹੜੀ ਰਸ਼ੀਆ ਦੀ ਫੌਜ ਹੈ ਉਹ ਅੱਗੇ ਵਧ ਰਹੀ ਹੈ।
ਹੂੰ ਹੂੰ ਹੂੰ
ਜਿਹੜੇ ਸਿਰਿਸਕੀ ਕਮਾਂਡਰ ਇਨ ਚੀਫ ਹੈ ਯੂਕਰੇਨ ਦੀ ਆਰਮਡ ਫੋਰਸਸ ਦੇ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਟਰੂਪਸ ਹੈ ਜਿਹੜੇ ਉਹ ਪਿੱਛੇ ਨਵੀਆਂ ਪੋਜੀਸ਼ਨਾਂ ਤੇ ਆ ਗਏ ਹੈ ਵੈਸਟ ਵੱਲ ਨੂੰ।
ਜੀ, ਹੂੰ
ਬਰਡੀ ਚਾਈ ਤੇ ਸੈਮੀ ਨਿਵਕਾ, ਇਹ ਜਿਹੜੇ ਇਹਨਾਂ ਜਗ੍ਹਾਵਾਂ ਤੋਂ ਵੈਸਟ ਦੇ ਵੱਲ ਉਹਨਾਂ ਦੀ ਫੋਰਸ ਫੋਰਸ ਆ ਗਈ ਹੈ।
ਹੂੰ ਹੂੰ
ਰਸ਼ੀਆ ਦੀ ਡਿਫੈਂਸ ਮਿਨਿਸਟਰੀ ਨੇ ਕਿਹਾ ਹੈ ਕਿ ਸੰਡੇ ਉਹਨਾਂ ਦੀਆਂ ਫੋਰਸਸ ਨੇ ਜਿਹੜੇ ਉਹਨਾਂ ਨੇ ਨੋਵੋ ਬਕ ਮੁਤਵਿਕਾ ਨੀਅਰ ਬਰਡੀਚੀ ਜਿਹੜੇ ਪਿੰਡ ਨੇ, ਹਾਂਜੀ, ਤੇ ਇਹਨਾਂ ਨੂੰ ਟੇਕ ਓਵਰ ਕਰ ਲਿਆ ਤੇ ਪਰ ਯੂਕਰੇਨ ਦੀ ਜਿਹੜੀ ਮਿਲਟਰੀ ਹੈ ਉਹਨਾਂ ਨੇ ਇਸ ਕਲੇਮ ਦੇ ਬਾਰੇ ਕੋਈ ਵੀ ਆਪਣੀ ਜਿਹੜੀ ਸਟੇਟਮੈਂਟ ਹੈ ਹਜੇ ਤੱਕ ਨਹੀਂ ਦਿੱਤੀ ਤੇ ਭੰਮ ਸਾਹਿਬ, ਪਰ ਇੱਥੇ ਤੱਕ ਸਿਰਸਕੀ ਨੇ ਜ਼ਰੂਰ ਕਿਹਾ ਹੈ ਕਿ in general the enemy achieved certain tactical success in these areas but could not gain operational advantages.
ਹਾਂ ਜੀ ਨੋਵੋ ਬਾਖਮੁਕਤਾ ਹੂੰ ਜੀ। ਨਹੀਂ ਦਿੱਤੀ। ਹੂੰ ਹੂੰ ਜੀ।
ਇੱਥੋਂ ਤੱਕ ਉਹਨਾਂ ਨੇ ਮੰਨਿਆ ਹੈ ਕਿ ਟੈਕਟੀਕਲ ਜਿਹੜੀ ਜਿੱਤ ਹੈ ਉਹ ਰਸ਼ੀਆ ਨੇ ਜ਼ਰੂਰ ਹਾਸਲ ਕੀਤੀ ਹੈ।
ਹੂੰ
ਹੁਣ ਰਸ਼ੀਆ ਨੇ ਭੰਮ ਸਾਹਿਬ ਇੱਕ ਹੋਟਲ ਹਾਊਸਿੰਗ ਦੇ ਉੱਤੇ ਵੀ ਹਮਲਾ ਕੀਤਾ ਯੂਕਰੇਨ ਦੇ ਵਿੱਚ, ਜਿੱਥੇ ਉਹਨਾਂ ਦਾ ਦਾਅਵਾ ਸੀ ਕਿ ਜਿਹੜੇ ਇੰਗਲਿਸ਼ ਬੋਲਣ ਵਾਲੇ ਜਿਹੜੇ ਕਿਰਾਏ ਦੇ ਫੌਜੀ, ਜਿਨ੍ਹਾਂ ਨੂੰ ਮਰਸਨਰੀਜ਼ ਕਿਹਾ ਜਾਂਦਾ ਹੈ, ਉਹ ਉੱਥੇ ਰਹਿ ਰਹੇ ਸੀਗੇ।
ਹੂੰ ਹੂੰ ਹੂੰ
ਸੋ ਭੰਮ ਸਾਹਿਬ, ਇਸ ਤਰ੍ਹਾਂ ਜਿਹੜੀ ਇਹ ਲੜਾਈ ਹੈ ਇਹ ਇਹ ਲਗਾਤਾਰ ਜਿਹੜੀ ਪ੍ਰਚੰਡ ਹੁੰਦੀ ਜਾ ਰਹੀ ਹੈ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਯੂ ਐਸ ਨੇ ਵੀ ਇਸ ਦੇ ਵਿੱਚ ਹੁਣ ਜਿਹੜੀ ਏਡ ਹੈ ਉਹ ਦਿੱਤੀ ਹੈ ਹੋਰ ਯੂਕਰੇਨ ਨੂੰ, ਕਿਉਂਕਿ ਹੁਣ ਜਿਹੜਾ ਨੇਟੋ ਹੈ ਤੇ ਜਿਹੜੀ ਵੈਸਟਰਨ ਵਰਲਡ ਹੈ ਉਹ ਹੁਣ ਇਹ ਅਫੋਰਡ ਨਹੀਂ ਕਰਦੇ ਕਿ ਰਸ਼ੀਆ ਉੱਥੇ ਇੱਕ ਜਿੱਤ ਦਰਜ ਕਰੇ।
ਹੂੰ ਹੂੰ ਹੂੰ
ਸੋ ਨੇਟੋ ਨੂੰ ਜਿਹੜਾ ਆਪਣਾ ਸਟੈਂਡ ਹੈ ਉਹ ਯੂਕਰੇਨ ਦੇ ਵਿੱਚ ਲੈਣਾ ਪਵੇਗਾ ਤੇ ਉੱਥੇ ਉੱਥੇ ਉਹਨਾਂ ਨੂੰ ਖੜਨਾ ਪਵੇਗਾ ਯੂਕਰੇਨ ਦੇ ਨਾਲ, ਕਿਉਂਕਿ ਜੇ ਨੇਟੋ ਆਪਣਾ ਹੱਥ ਪਿੱਛੇ ਖਿੱਚਦਾ ਹੈ ਤੇ ਰਸ਼ੀਆ ਇੱਕ ਉੱਥੇ ਜਿੱਤ ਹਾਸਲ ਕਰਦਾ ਹੈ ਜਾਂ ਉਹਨੂੰ ਟੇਕ ਓਵਰ ਕਰ ਜਾਂਦਾ ਹੈ, ਤਾਂ ਉਹ ਵੈਸਟਰਨ ਵਰਲਡ ਦੇ ਲਈ ਬੜਾ ਵੱਡਾ ਇੱਕ ਸੈਟਬੈਕ ਹੋਊਗਾ, ਜਿਸ ਦੇ ਲਈ ਮੈਂ ਸਮਝਦਾ ਵੀ ਕੋਈ ਵੀ ਵੈਸਟਰਨ ਲੀਡਰ ਅੱਜ ਦੀ ਡੇਟ ਦੇ ਵਿੱਚ ਉਹ ਤਿਆਰ ਨਹੀਂ ਹੈ।
ਉਹਨਾਂ ਦੇ ਆਪਣੀ ਫਿਕਰਮੰਦੀ ਹੈ ਉਹਨਾਂ ਦੇ ਆਪਦੀ। ਹੂੰ ਹੂੰ ਬਿਲਕੁਲ ਜੀ। ਸੋ ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਦਾ ਸਮਾਂ ਹੋ ਗਿਆ ਜੀ। ਸੋ ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅੱਜ ਦੇ ਇਸ ਪ੍ਰੋਗਰਾਮ ਨੂੰ ਵਿਸਤਾਰ ਦੇਣ।
ਬਹੁਤ ਸ਼ੁਕਰੀਆ ਭੰਮ ਸਾਹਿਬ।
ਮਿਹਰਬਾਨੀ ਜੀ। ਸੋ ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਦਾ ਸਮਾਂ ਹੋ ਗਿਆ ਤੇ ਮੈਨੂੰ ਬਲਦੇਵ ਸਿੰਘ ਭੰਮ ਨੂੰ ਵੀ ਹੁਣ ਤੁਸੀਂ ਦਿਓ ਇਜਾਜ਼ਤ, ਔਰ ਅਗਲੇ ਐਤਵਾਰ ਨੂੰ ਲਵਲੀਨ ਸਿੰਘ ਜੀ ਗਿੱਲ ਹੁਣਾਂ ਦੇ ਨਾਲ ਹੋਰ ਨਵੇਂ ਵਿਸ਼ੇ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਤੁਹਾਡੇ ਨਾਲ ਵਿਚਾਰ ਚਰਚਾ ਕਰਾਂਗੇ। ਸੋ ਤਦ ਤੱਕ ਲਈ ਦਿਓ ਇਜਾਜ਼ਤ। ਤੁਹਾਡਾ ਸਾਡਾ ਰੱਬ ਰਾਖਾ, ਜਿਉਂਦੇ ਵਸਦੇ ਰਹੋ ਜੀ।